ਜੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣਾ ਚੌਕਸ ਸ਼੍ਰੀ ਗਵਾਲ ਨਾਮ ਦੇ ਅਰਜੀ ਦਾ ਜਦ ਉਸ ਤੋਂ ਪੜੇ ਹੀ ਤੁਮ ਦਾਗਾ ਨਾ ਜਾਏ ਠੀਕ ਹੈ ਚਲੋ ਇਸ ਤੇ ਕਰਦੇ ਜੈ ਸ਼੍ਰੀ ਗਵਾਲ ਆਲ ਜਾਲ ਜੀ ਉਹਨਾਂ ਦੇ ਇਸ ਸ਼ੁਭ ਜਨਮ ਦਿਨ ਦੇ ਉੱਪਰ ਦਾਖਾਨਾ ਚੌਕ ਲੰਗਰ ਕਮੇਟੀ ਵੱਲੋਂ ਦੋ ਦਿਨ ਦਾ ਲੰਗਰ ਲਗਾਇਆ ਜਾ ਰਿਹਾ ਹੈ ਇਹ ਲੰਗਰ ਕੱਲ ਤੋਂ ਸ਼ੁਰੂ ਹੋਏਗਾ ਜਿਹੜਾ ਕਿ ਅੱਜ ਰਾਤ ਤੱਕ ਚੱਲਦਾ ਰਹੇਗਾ ਔਰ ਉਹਨਾਂ ਦੀ ਕਿਰਪਾ ਦੇ ਨਾਲ ਜਦੋਂ ਤੱਕ ਹੋਏਗਾ ਇੱਥੇ ਮੈਂ ਪਾਚ ਦੇ ਮੇਨੂ ਦੇ ਕਿ ਖਾਸ ਨੇ ਸਰ ਅੱਜ ਦੇ ਲੰਗਰ ਦੇ ਵਿੱਚ ਅਸੀਂ ਕੜੀ ਚਾਵਲ ਮਾਂ ਚਾਵਲ ਰਾਜਮਾ ਚਾਵਲ ਗੋਮਾਲੀ ਰੋਟੀ ਨੈਕਸਟ ਵੈਚ ਆਲੂ ਮਟਰ ਦੀ ਸਬਜੀ ਕੜਾ ਜੂਸ ਆਈਸਕ੍ਰੀਮ ਮਰਬਾ ਇਹ ਸਾਰੀਆਂ ਆਈਟਮ ਲਗਾ ਰਹੇ ਹੋਰ ਵੀ ਕਈ ਸਟਾਲਸ ਹੈਗੇ ਨੇ ਜਿਹੜੇ ਕਿ ਧਿਆਨੀ ਚਿੱਤੇ ਜਾਸਨ ਦੇ ਸਰ ਸਤਿਗੁਰੂ ਜੀ ਤੁਹਾਡਾ ਬਹੁਤ ਬਹੁਤ ਰਹਿਤ ਸਤਿ ਇਹ ਸਾਡੇ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ ਔਰ ਜਿਹੜਾ ਜਿਹੜਾ ਇੱਥੇ ਸਾਡੇ ਇਸ ਲੰਗਰ ਨੂੰ ਭਰਪੂਰ ਹੰਗਾਰਾ ਦਿੰਦੇ ਨੇ ਤੇ ਅਸੀਂ ਹੌਮ ਹੁਮਾ ਕੇ ਇਸ ਲੰਗਰ ਨੂੰ ਫੋਰ ਵਧੀਆ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹ ਫਾਸਿਟ ਹੈ ਇਸ ਲੰਗਰ ਦੀ ਦੋ ਖਿੰਦਾਂ ਤੋਂ ਲੱਗੋ ਪਰ ਹੁੰਦਰੀ ਇਹਨਾਂ ਸਰ ਜਦੋਂ ਅਸੀਂ ਇਹ ਸ਼ਰੂ ਲੰਗਰ ਸ਼ੁਰੂ ਕੀਤਾ ਸੀਗਾ ਤੇ 2-3 ਸਾਲ ਬਾਅਦ ਅਸੀਂ 2 ਪੁਆਇੰਟਾਂ ਦਾ ਲੱਡੂ ਸ਼ੁਰੂ ਕੀਤਾ ਸੀਗਾ ਔਰ ਉਸ ਤੋਂ ਬਾਅਦ ਇੱਕ ਸੋਨੇ ਦੀ ਮੁੰਦਰੀ ਨਾਲ ਸ਼ੁਰੂ ਕਰ ਦਿੱਤੀ ਸੀ ਔਰ ਅੱਜ ਤੱਕ ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਰੀਤ ਚੱਲੀ ਆਉਂਦੀ ਪਈ ਹੈ ਔਰ ਇਹ ਹਰ ਸਾਲ ਜਿੰਨਾ ਦੇ ਉੱਪਰ ਬਾਬਾ ਜੀ ਦੀ ਕਿਰਪਾ ਹੁੰਦੀ ਹੈ ਉਹਨਾਂ ਨੂੰ ਇਹ ਸੋਨੇ ਦੀ ਮੁੰਦਰੀ ਮਿਲਦੀ ਹੈ ਤੇ ਜਿਹੜਾ ਕੱਪ ਨੇ ਚੋਰ ਜਿਹੜਾ ਬਾਬਾ ਦਾ ਜਨਮ ਦਿਨ ਹੁੰਦਾ ਹੈ ਅੱਜ ਬਹੁਤ ਹੀ ਫੇਮਸ ਹੋ ਗਿਆ ਤੇ ਦੱਸ ਕਿ ਮੇਰੇ ਸਿਰ ਉੱਪਰ ਸਿੱਧਿਆ। ਕਿ ਕਿਸ ਦਾ ਬੈਗਾਂ ਬਹੁੰਦਾ। ਇਹ ਬਾਬਾ ਜੀ ਦੀ অপার ਕਿਰਪਾ ਵਾ ਸਾਡੇ ਲੰਗਰ ਦਾਖਨਾ ਚੌਂਕ ਲੰਗਰ ਕਮੇਟੀ ਦੇ ਉੱਪਰ ਕਿ ਜਿਹੜਾ ਉਹ ਇਹਨਾਂ ਨੂੰ ਇਸ ਲੰਗਰ ਨੂੰ ਬਹੁਤ ਹੀ ਉੱਚਾਈਆਂ ਤੇ ਲੈ ਕੇ ਜਾ ਰਹੇ ਨੇ ਤੇ ਅਸੀਂ ਸ਼ਹਿਰ ਵਾਸੀਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਸਾਨੂੰ ਸਹਿਯੋਗ ਦਿੰਦੇ ਆ ਔਰ ਸਾਡੇ ਨਾਲ ਰਲ ਕੇ ਇਸ ਲੰਗਰ ਨੂੰ ਵਰਤਾਨ ਵਾਸਤੇ ਔਰ ਇਹ ਸਾਰੀ ਸੰਗਤ ਨੂੰ ਫੋਨ ਦੇ ਵਿੱਚ ਵੀ ਪਰੋਸਣ ਦੇ ਵਿੱਚ ਵੀ ਸਾਡਾ ਵਧਸ ਕਰਦੇ ਸਕੀਨ ਮੈਸੇਜ ਦੇ ਵਿੱਚ ਉਹਨੇ ਕਹਿ ਰਿਹਾ ਸੀ ਸਾਡਾ ਸ਼ਹਿਰ ਵਾਸੀਆਂ ਨੂੰ ਦਾਸਨਾ ਚੌਕ ਲੰਗਰ ਕਮੇਟੀ ਵੱਲੋਂ ਇਹੋ ਹੀ ਸੰਦੇਸ਼ ਆ ਹੈਗਾ ਕਿ ਇਹ ਅੱਜ ਕੱਲ 2 ਦਿਨ ਲੰਗਰ ਚੱਲਿਆ ਅੱਜ ਵੀ ਹੁਣ ਚੱਲਦਾ ਰਹਿਣਾ ਹੈ ਬਾਬੇ ਦੀ ਕਿਰਪਾ ਨਾਲ ਅਟੁੱਟ ਲੰਗਰ ਹੈ ਉਹਨਾਂ ਦੀ ਇੱਛਾ ਤੱਕ ਇਹ ਲੰਗਰ ਚੱਲੇਗਾ ਤੇ ਹੋ ਹੁਮਾ ਕੇ ਪਹੁੰਚੋ 2 ਕਵਿੰਟਾ ਦਾ ਲੱਡੂ ਜਿਹੜਾ ਕਿ ਸਾਡੀ ਖਾਸियत ਹੈਗੀ ਹੈ ਉਹਦਾ ਪ੍ਰਸ਼ਾਦ ਦਾ ਵੀ ਆਨੰਦ ਮਾਣੋ ਔਰ ਰਾਤੀ ਜਿਹੜੀ ਆਤਿਸ਼ਬਾਜੀ ਹੋਣੀ ਹੈ ਉਦਾਵੀਂ ਆਨੰਦ ਮੰਨ ਤੇ ਜਿਹੜਾ ਵੀ ਅੱਗੇ ਸਾਲ ਆਉਂਦਾ ਵਾਲਾ ਇਹ ਸਾਰੇ ਸ਼ਹਿਰ ਵਾਸੀਆਂ ਵਾਸਤੇ ਸਾਡੇ ਦੇਸ਼ ਵਾਸੀਆਂ ਵਾਸਤੇ ਬਾਬਾ ਜੀ ਦੀ ਕਿਰਪਾ ਉਹਨਾਂ ਤੇ ਸਾਰੇ ਤੇ ਬਣੀ ਰਵੇ ਤੇ ਸਾਰੇ ਹੀ ਖੁਸ਼ਹਾਲ ਰਹਿਣ ਸਰ ਪਿਛਲੇ ਸਾਲੋਂ ਮਾਣੋ ਬਗੇ ਸਾਲ ਕੀ ਲੱਭਤਾ ਜਾਂਦਾ ਹੈ ਤਾਂ ਇਹ ਤੇ ਰਹੇ ਜੋ ਬਾਬਾ ਜੀ ਦੇ ਜਨਮ ਦਿਨ ਦੇ ਉੱਪਰ ਹਰ ਸਾਲ ਕੋਈ ਨਾ ਕੋਈ ਨਵੀਂ ਚੀਜ਼ ਐਡੀਸ਼ਨ ਕਰਦੇ ਰਹਿੰਦੇ ਆ ਤੇ ਇਹ ਉਹਨਾਂ ਦੀ ਕਿਰਪਾ ਹੈ ਤੇ ਆਰ ਕੀ ਹੈ ਸਾਡਾ ਜਿਹੜਾ ਫਰੂਟ ਚਾਟ ਦਾ ਸਟਾਲ ਹੈ ਫਰੂਟਸ ਹੈ ਡਿਫਰੈਂਟ ਡਿਫਰੈਂਟ ਟਾਈਪਸ ਫਰੂਟਸ ਨੇ ਜਿਹੜੇ ਅਸੀਂ ਵੰਡ ਰਹੇ ਨਾਲੇ ਔਰ ਮੈਂ ਕੁਝ ਜ਼ਿਆਦਾ ਬਾਬਾ ਜੀ ਦੇ ਛਤਰਛਾਇਆ ਚ ਰਹਿ ਕਿ ਇਹੋ ਹੀ ਕਵਾਂਗਾ ਕਿ ਇਹ ਸਾਡਾ ਜਿਹੜਾ ਲੰਗਰ ਹੈ ਕਿ ਦਿਨ ਦੁਗਣੀ ਰਾਤ ਚਵੇ ਤਰੱਕੀ ਕਰੇ ਤੇ ਅਸੀਂ ਇਸ ਤਰ੍ਹਾਂ ਹੀ ਇਹ ਜਿਹੜਾ ਲੰਗਰ ਆ ਉਹਨਾਂ ਦਾ ਵਰਤਾਂਦੇ ਰਹੇ ਜਿਕਰਾ ਸ਼੍ਰੀ ਬਾਬਾ ਲਾਲ ਜੀ ਦਾ ਬਾਬਾ ਲਾਲ ਜੀ ਦਾ 67ਵਾਂ ਜਨਮ ਦਿਨ ਟਾਖਾਣਾ ਚੌਂਕ ਲੰਗਰ ਕਮੇਟੀ ਜੋ ਕਿ ਫ੍ਰੀ ਬੱਸਾਂ ਵੀ ਹਰ ਮਹੀਨੇ ਚ ਚਲਾਂਦੀ ਹੈ ਹਰ ਦੂਜੇ ਦਿਨ ਦੋ ਬੱਸਾਂ ਤੋਂ ਫ੍ਰੀ ਜਾਂਦੀਆਂ ਹਨ ਔਰ ਸੰਗਤ ਨੱਚਦੀ ਗਾਦੀ ਜਾਂਦੀ ਹੈ ਔਰ ਆਂਦੀ ਪੰਗੜੇ ਪਾਦੀ ਆਂਦੀ ਹੈ ਪਰ ਇਹ ਬਾਬਾ ਲਾਲ ਜੀ ਦੀ ਬਹੁਤ ਕਿਰਪਾ ਟਾਖਾਣਾ ਚੌਂਕ ਕਮੇਟੀ ਦੀ ਅੱਜ ਇਹ ਦੇਖੋ ਦੋ ਦਿਨ ਲਗਾਤਾਰ ਟਾਖਾਣਾ ਚੌਂਕ ਲੰਗਰ ਕਮੇਟੀ ਵੱਲੋਂ ਸਾਰੇ ਸ਼ਹਿਰ ਦੇ ਸਜੋਗ ਨਾਲ ਅੱਜ ਇਹ ਦੇਖੋ ਪੂਰੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ੇਸ਼ ਬਣਿਆ ਉਹ ਰਹੀ ਕਿੰਨੇ ਆ ਆਹ ਨਾਲੇ ਟਾਂ ਦੇ 20 ਸਾਲ ਲਗਾਤਾਰ ਲੰਗਰ ਲਾਂਦਿਆਂ ਨੂੰ ਹੋ ਗਿਆ ਤੁਹਾਡੇ ਨਾਲ ਦੇ ਆਹ ਨਾਲੇ ਟਾਂ ਦੇ ਇਦਾਂ ਹੀ ਲੰਗਰ ਪਵਲਾ ਜੀ ਚਲਾਉਂਦੇ ਰਹਿ ਉਹ ਇਹਨਾਂ ਦੀ ਬੜੀ ਖੇਪਾ ਜਿਹੜਾ ਵੀ ਇੱਥੇ ਪਵਲਾ ਜੀ ਦਾ ਮੱਛਾ ਠੇਕ ਕੇ ਗਿਆ ਉਹ ਛੋਰੀ ਭਰ ਕੇ ਗਿਆ ਵੀ ਨਾਲੇ ਖਾਲੀ ਗਿਆ ਔਰ ਲੋਕੀ ਦੇਖੋ ਆਰ ਕਿਹਨੂੰ ਕਹਿੰਦੀ ਵਿਆਹ ਸਟਾਲ ਲਾ ਦਿਓ ਐ ਲਾ ਦਿਓ ਲੋਕੀ ਨੂੰ ਕਹਿੰਦੇ ਆ ਤੇ ਨਹੀਂ ਤੇ ਕਈ ਕਮੇਟੀਆਂ ਵੀ ਆਰ ਚ ਕਾਪੀਆਂ ਲੈ ਕੇ ਕਸਾਈਆਂ ਕਰਦੀਆਂ ਆਡੀ ਇੱਕ ਕਮੇਟੀ ਦੀ ਇੱਕੋ ਖਾਸੀਅਤ ਹੈ ਪ੍ਰਧਾਨ ਕਐਸੀਏ ਕੋਈ ਨਹੀਂ ਸਭ ਪ੍ਰਧਾਨ ਸਭ ਕਐਸੀਏ ਸਭ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੇ ਰਹਿਮ ਦੇ ਵਿੱਚ ਸਾਰਾ ਕੰਮ ਪੂਤਾ ਜਾਂਦਾ ਉਹ ਅੱਜ 30 ਤੋਂ 35 ਸਟਾਲ ਲਗਾਏ ਗਏ ਨੇ ਉਹ ਰਾਤ ਕੱਲ ਸਵੇਰੇ 8 ਵਜੇ ਦਾ ਲੰਗਰ ਚੱਲਦਾ ਹੋਇਆ 24 ਘੰਟੇ ਅੱਜ ਵੀ ਸਾਰੀ ਦਿਹਾੜੀ ਚੱਲੇਗਾ ਉਹ ਰਾਤ ਨੂੰ ਸਟਾਲ ਵੀ ਲਾਏ ਜਾਣਗੇ ਹੋਰ ਅੱਜ ਇੱਥੇ ਕਰਸ਼ਕ ਦਾ ਕੇਂਦਰ 2 ਕੁਇੰਟਲ ਦਾ ਲਟੂ ਜਿਹਦੇ ਵਿੱਚ 바ਵਾ ਲਾਲ ਜੀ ਦੀ ਕਿਰਪਾ ਨਾਲ ਇੱਕ ਮੁੰਦਰੀ ਪਾਈ ਜਾਂਦੀ ਹੈ ਹੋਰ ਹੋ ਰਹੀ ਹੋਰੀ ਪਿਛਲੀ ਵਾਲੀ ਦੋ ਵੀ ਪਾਈਆਂ ਤੇ ਐਕਟਿਵ ਵੀ ਦੇਖੋ ਕੀ ਬੰਦਾ ਸ਼ਾਮ ਤੱਕ ਹੋਰ ਉਹਨਾਂ ਦੀ ਬੜੀ ਕਿਰਪਾ ਜੇ ਇਸ ਕਮੇਟੀ ਦੇ ਉੱਤੇ ਲੋਕੀ ਅਨੁਮਾਨ ਕੇ ਪੁੱਛਦੇ ਆ ਕਿ ਹੋਰ ਕੋਈ ਚੀਜ਼ ਚਾਹੀਦੀ ਦੱਸੋ ਨਹੀਂ ਤੇ ਆਂ ਕਮੇਟੀਆਂ ਦੇ ਵਿੱਚ ਜਾਓ ਘੰਟਾ ਲੰਗਰ ਚੱਲਦਾ ਦੋ ਘੰਟੇ ਸਵਾਪਤੀ ਸਾਡੇ ਕੋਲ ਲੰਗਰ ਦੀ ਮਾਰਾਏ ਇੱਥੇ ਰਾਸ਼ਨ ਇਕੱਠਾ ਹੁੰਦਾ ਪਰ ਮਾਰਾਏ ਆਪ ਆਂਦੇ ਨਹੀਂ ਪਤਾ ਨਹੀਂ ਕਿਹੜੇ ਵੇਲੇ ਰਾਤ ਨੂੰ ਆਂਦੇ ਨੇ ਉਹ ਹੱਥ ਰੱਖ ਕੇ ਚੱਲ ਜਾਂਦੇ ਆ ਲੰਗਰ ਇੰਨਾ ਕ ਵਾਜ ਜਾਂਦਾ ਪ੍ਰਸ਼ਾਦ ਇੰਨਾ ਕਵਾਜਦਾ ਕਿ ਲੋਕੀ ਦੇਖਦੇ ਆ ਕਿ ਇਹ ਨਾ ਰਾਸ਼ਨ ਕਿੱਦਾਂ ਆਉਂਦਾ ਹੈ ਪਰ ਅੱਜ ਕਿਰਪਾ ਦਾਖਾ ਨੇ ਚੌਂਕ ਲੰਗਰ ਕਮੇਟੀ ਦੇ ਅਸੀਂ ਸਾਰਿਆਂ ਨੂੰ ਕਹਿੰਨੇ ਆ ਕਿ ਮਹਾਰਾਜ ਦੇ ਘਰ 10 20 ਰੁਪਏ ਜ਼ਰੂਰ ਚੜਾਓ ਕਿ ਆਉਣ ਵਾਲੇ ਟਾਈਮ ਦੇ ਉੱਤੇ ਬਾਬਾ ਲਾਲ ਜੀ ਦੀ ਕਿਰਪਾ ਹੋਏ ਉਹ ਆਉਣ ਵਾਲੇ ਟਾਈਮ ਤੇ ਸ਼ਹਿਰ ਚ ਪਤਾ ਲੱਗੇ ਕਿ ਬਾਬਾ ਲਾਲ ਜੀ ਕਿੰਨੇ ਸੇਵਕ ਪਰ ਕਿੰਨੀ ਇਥੇ ਚੜਤ ਹੈ ਜੈ ਸ਼੍ਰੀ ਬਾਬਾ ਸੋ ਸੋ ਸਭ ਅੱਜ ਦਾ ਆਪਣਾ ਚੈਂਪ ਹੋ ਗਿਆ ਇਹ ਬਹੁਤ ਆਰਦੇ ਆ ਜਿਹੜਾ ਜਨਤ ਬੜੀ ਹੀ ਕੀਤਾ ਨਾਮ ਪਾਇਆ ਗਿਆ ਬਠੀ ਕਰਨਾ ਚਾਹਉਂਦੇ ਹਮੇਸ਼ਾ ਜੀ ਬਾਵਲਾ ਜੀ ਇਹ ਬੜੀ ਧੁੰਤਾਮ ਨਹੀਂ ਕਹਿ ਸਕਦੇ ਨਾ ਸੁਪਰ ਡੁਪਰ ਕਹਿ ਸਕਦੇ ਅਸਰ ਕਿ ਸੁਪਰ ਤੋਂ ਵੀ ਉੱਪਰ ਹੈ ਇਹ ਹਮੇਸ਼ਾ ਜੋ ਹੈ ਬਾਵਲਾ ਜੀ ਦੇ ਜੋ ਅਸ਼ੀਰਵਾਦ ਪ੍ਰਾਪਰ ਜਿਹੜੀ ਹੈ ਕਮੇਟੀ ਹੈਗੀ ਹੈ ਅਸੀਂ ਆਪਣੇ ਜੀ ਜਾਣਦੇ ਨਾਲ ਜੋ ਇਹਦਾ ਯੋਜਨ ਕਰਦੀ ਹੈ ਲੇਕਿਨ ਅੱਜ ਦੇਖ ਰਹੇ ਹਾਂ ਕਿ ਅੱਜ ਤੇ ਹਰ ਸਾਲ ਨਾਲੋਂ ਵੀ ਇੰਪਰੂਵਡ ਹੈ ਔਰ ਅੱਜ ਦੋ ਅੰਗੂਠੀਆਂ ਜਿਹੜੀਆਂ ਇਹਨਾਂ ਨੇ ਜਿਹੜੇ ਕੀਤੇ ਇੱਕ ਮੈਮ ਆਏ ਸੀਗੇ ਅਮ੍ਰਿਤਸਰ ਤੋਂ ਉਹਨਾਂ ਨੇ ਇੱਕ ਬਵਾਲਾ ਜੀ ਦੇ ਚਰਨਾਂ 'ਚ ਰੱਖੀ ਹੈ ਔਰ ਉਸ ਵਾਰੀ ਕਮੇਟੀ ਨੇ ਕੀਤੀ ਹੈ ਤੋ ਸੋ ਅਗਲੀ ਵਾਰੀ ਬਵਾਲਾ ਜੀ ਨੇ ਅਰੇਂਜਮੈਂਟ ਕਰ ਦਿੱਤਾ ਅੰਗੂਠੀ ਦਾ ਉਹ ਵੀ ਇੱਕ ਅਨਾਉਂਸ ਕਰ ਗਏ ਨੇ ਉਹ ਥੈਟ ਮੀਨ ਕਿ ਬਵਾਲਾ ਜੀ ਨੇ ਕਰਵਾ ਦਿੱਤਾ ਸਭ ਕੁਝ ਆਪੇ ਹੀ ਤੇ ਨਾ ਪਰ ਉਹਨਾਂ ਦੇ ਅਸ਼ੀਰਵਾਦ ਜਿਹਨੂੰ ਮਿਲਿਆ ਹੁੰਦਾ ਇਹ ਉਹਨੂੰ ਹੀ ਉਹ ਹੀ ਕਰਵਾ ਸਕਦਾ ਤੋ ਸੋ ਇਹ ਕਮੇਟੀ ਨੂੰ ਬਹੁਤ ਬਹੁਤ ਵਧਾਈ ਹੈ ਔਰ ਜੋ ਹੈ ਉਸ ਸਾਡੇ ਸ਼ਹਿਰ ਦੇ ਵਿੱਚ ਜੋ ਹੈ ਉਪਰਾਲਾ ਕਰਦੇ ਕਿਉਂਕਿ ਇਹ ਦੇਖੋ ਇੱਕ ਚੀਜ਼ ਮੈਂ ਦੱਸ ਰਿਹਾ ਕਾਲੀ ਯੁਗ ਦੇ ਵਿੱਚ ਪਾਪ ਤੇ ਬਹੁਤ ਜ਼ਿਆਦਾ ਹੁੰਦੇ ਨੇ ਲੇਕਿਨ ਅਗਰ ਪੁਲ ਨਾ ਨਾ ਹੋਣ ਤੇ ਇਹ ਤਬਾਹ ਹੋ ਜੇ ਔਰ ਇਹ ਪੁਲ ਦਾ ਜੋ ਸਰੀਆ ਬਣੇ ਨੇ ਆ ਕਮੇਟੀ ਦੇ ਰਾਜੂ ਜੀ ਸਾਡੇ ਵੀਨੂ ਭਾਜੀ ਇਹ ਬਹੁਤ ਹੀ ਮੈਂ ਕਹਿ ਸਕਦਾ ਕਿ ਭਾਗੀਸ਼ਾਲੀ ਨੇ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਔਰ ਜੋ ਸਮਾਜ ਨੂੰ ਯੋਗਦਾਨ ਦਿੰਦੇ ਨੇ ਮੇਰੇ ਵੱਲੋਂ ਜੋ ਸਨ ਬਹਾਰਾ ਸਾਹਿਬ ਠਾਕਰੇ ਵੱਲੋਂ ਸਨਾਤਨ ਕ੍ਰਾਂਤੀ ਦਲ ਵੱਲੋਂ ਸਭ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਹਮੇਸ਼ਾ ਖੁਸ਼ ਰਹੋ ਪਲਦੇ ਰਹੋ ਇੱਕ ਦੂਜੇ ਦਾ ਸਹਿਯੋਗ ਅੱਜ ਟਾਕਸਾਨੀ ਚੌਕ ਹਰ ਸਾਲ ਦੀ ਤਰ੍ਹਾਂ ਪਵਨ ਲਾਲ ਜੀ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਬਾ ਦੱਸ ਮੈਂ ਤੁਹਾਨੂੰ ਕਿ ਪਿਛਲੇ 20 ਸਾਲ ਤੋਂ ਜਿਹੜਾ ਕਿ ਅੱਜ ਪਾਈ ਦੇ ਜਨ ਜਨ ਤੇ ਲੰਗਰ ਲੱਗਦਾ ਸੋ ਪੜਾ ਲੋਕਾਂ ਚ ਸ਼ਾਦ ਇਹ ਤੁਹਾਨੂੰ ਲੱਗਦਾ ਹੈ ਮੇਰਾ ਖਿਆਲ ਇਥੇ ਕਈ ਤਰ੍ਹਾਂ ਦੇ ਕਤਵਾਨ ਜਿਹੜੇ ਆ ਉਹ ਦੋ ਦੋ ਦਿਨ ਚੱਲਦੇ ਰਹਿੰਦੇ ਧੰਦਾਰਾ ਵੀ ਚੱਲਦਾ ਸੂ ਸਾਰੇ ਇਥੇ ਦੇਸ਼ੀ ਤੇ ਸੰਗਤ ਵਾਸਤੇ ਸਾਰਿਆਂ ਨੂੰ ਤੁਹਾਡੇ ਮਾਦੇਨ ਰਾਈ ਤਵਾਦਾਲ ਜੀ ਦੇ ਘਰ ਨਿਹਾਰੀਆਂ ਦਾ ਲੱਖ ਮੁਬਾਰਕ ਬਾਤਦਾ ਹੈ ਸਾਰੀ ਕਮੇਟੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੀ ਮਦਦ ਨਾਲ ਹਰ ਸਾਲ ਇੱਥੇ ਸਮਾਜ ਦੇ ਦਰਸ਼ਨ ਕਰਦਾ ਮੌਕਾ ਮਿਲਦਾ ਸੋ ਅੱਜ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਸੋ ਬਾਵਾ ਜੀ ਦਾ ਜਿਹੜਾ ਹਸਪਤਾਲ ਨੇ ਨਕੀ ਜੀ ਕਿਵੇਂ ਇਹਨਾਂ ਨੂੰ ਸੇਵਾ ਕਰਨਾ ਮਨ ਬਖਿਆ ਇਹੇ ਤੁਹਾਨੂੰ ਮਿਲ ਪਿਆ ਜੇ ਜਿਹੜਾ ਤੁਹਾਨੂੰ ਦਾ ਆਸੀ ਭਾਈਚਾਰਕ ਸਾਥ ਅਤੇ ਜਿਹੜੇ ਸਾਰੇ ਕਮੇਟੀ ਦੇ ਵਿੱਚ ਸਪਾਦਾ ਬਹੁਤ ਸਵਾਦ ਕਰਦਾ ਬੰਦ ਜੋ ਥੈਂਕ ਵੀਸਾ ਲਗਾਤਾ ਚੱਲ ਰਿਹਾ ਹਾਂ ਬਾਬਾ ਨਾਲ ਜਲਦੀ ਨੇ ਕਿਹਨਾਂ ਰਾਜ ਚ ਚੋਣ ਚ। ਸਵਾਗਤ ਹੈ ਜੀ ਸਾਰੇ ਸਤਿਪਤੀ ਗੱਲਾਂ ਕੀ ਨਾ ਰਗਾਈ ਤੋਂ। ਕੋਈ ਇੱਕ ਲక్ష్ਮੀ ਵਰਤ ਤੁਹਾਨੂੰ ਆਪਣੀ ਮਿੱਟੀ ਦੇ ਮਾਰਕਟਸਾਂ ਚ ਕਰਦੀ ਹੈ ਤੇ ਕੋਰਨਰ ਦਾ ਦੇਖ ਤੋਂ ਰਹੇਗਾ ਜਿਹੜਾ ਬੰਦਾ ਦੇ ਤੋਂ ਮੀਟਰੋਂ ਸੰਲਣ ਚਲਣ। ਬਾਜੀ ਨੇ ਮੈਨੂੰ ਕਿਹਾ ਉਹ ਮੈਂ ਖਲੋਤੀਆਂ ਮੈਂ ਆਪਣੇ ਬ੍ਰਦਰ ਫੋਨ ਗੱਲ ਵੀ ਹਸ ਬਣੋ। ਠੀਕ ਹੈ ਤੇ ਅਚਾਨਕ ਇਹਨਾਂ ਨੇ ਫੋਨ ਲਿਆ ਪ੍ਰਸਾਦ ਹਟ। ਤਾਂ ਇਹਨਾਂ ਦੇ ਪਾਜੀ ਨੇ ਕਿਹਾ ਕਿ ਪ੍ਰਸ਼ਾਦ ਦੇ ਉਹਦੇ ਪਾਜੀ ਦੂਜੇ ਪ੍ਰਸ਼ਾਦ ਦੇ ਪਾਜੀ ਨੇ ਪ੍ਰਸ਼ਾਦ ਪਾਇਆ ਮੈਨੂੰ ਤੇ ਵਿੱਚ ਉਹ ਚਾਹਣਾ ਕਹਿੰਦੇ ਤੇ ਚੈੱਕ ਕਰ ਉਹੰਦਰੀ ਤੇ ਨਹੀਂ ਹੈਗੀ ਫੇ ਚੈੱਕ ਕੀ ਕਿੱਥੇ ਬਾਬਾ ਜੀ ਦੇ ਪ੍ਰਸ਼ਾਦ ਤੋਂ ਚੁੱਤੰਗਰੀ ਨਹੀਂ ਹਾਂਜੀ ਲੋਕ ਤੇ ਤਾਂ ਕਮਨ ਦੇ ਤੋ ਨਹੀਂ ਆਈ ਤਾਂ ਨਹੀਂ ਆ ਗਈ ਅੰਦਰ ਆਤੀ ਵੀ ਆਈਆਂ ਇੱਥੇ ਬਾਬਾ ਜੀ ਦੇ ਦਰਸ਼ਨ ਕਰਕੇ ਜੀ ਮਾਤਾ ਫੋਟੋ ਖਿਚੋਰੀ ਕਿ ਬਾਬਾ ਜੀ ਦੇ ਪ੍ਰਸ਼ਾਦ ਮਿਲਿਆ ਮੈਨੂੰ ਜੇ ਦਾਤ ਤੋਂ ਮੈਨੂੰ ਤੇ ਤੱਕ ਨਾ ਰੱਖੋ ਬਹੁਤ ਵਧੀਆ ਲੱਗਿਆ ਹਾਂਜੀ ਬਹੁਤ ਵਧੀਆ ਲੱਗਿਆ ਰਾਤ ਨੂੰ ਫੋਟੋ ਕਿਹਨਾਂ ਕੀਤਾ ਮੈਂ ਪਾਈ ਹਾਂ ਦਾਸ ਕਿਤਾ ਠੀਕ ਹੈ ਤੇ ਕਈਆਂ ਨੇ ਪੰਜ ਤੋਂ 10 ਕੇ ਜਿਹੜਾ ਆਪਣੇ ਕੇ ਤਨਖਾਹ ਕਰਦੇ ਨੇ ਕਿਤੇ ਵੀ ਗੱਲ ਕਰਦੇ ਨਹੀਂ ਇਹ ਜੇ ਤੱਕ ਨਹੀਂ ਸੋਚਿਆ ਕਦੀ ਕਿਉਂਕਿ ਮੇਰੇ ਤਿੰਨ ਚਾਰ ਸਾਲ ਪੰਜ ਮਤਲਬ ਸੱਤ ਅੱਠ ਸਾਲ ਹੋ ਗਏ ਵਿਆਹ ਨੂੰ ਮੈਂ ਦੋ ਤਿੰਨ ਵਾਰੀ ਇੱਧਰ ਆਈ ਹਾਂ ਰਾਤ ਨੂੰ ਆਨੇ ਆ ਮੱਥਾ ਟੇਕਦੇ ਆ ਠੀਕ ਆ ਦੇਖ ਕੇ ਜਾਂਦੇ ਆ ਮਤਲਬ ਜੋ ਸੱਦਾ ਉਹ ਤੇ ਚੜਾ ਜਾਂਦੇ ਬਾਬਾ ਜੀ ਨਹੀਂ ਮੈਂ ਲੈਂਚ ਨਹੀਂ ਲੱਗੀ ਠੀਕ ਹੈ ਪਹਿਲਾਂ ਮੈਂ ਲੈਂਚ ਰਾਜ ਲੱਗੀ ਆ ਐਕਚੁਅਲੀ ਸੌਰੀ ਮੈਂ ਪਤਾ ਵੀ ਜਾਣ ਸੇ ਨਹੀਂ ਕੀਤੀ ਮੈਂ ਪਿੱਛੇ ਚਲ ਗਈ ਵਾਪਸ ਠੀਕ ਹੈ ਫੇਰ ਦੁਬਾਰਾ ਆਣ ਕੇ ਮੈਂ ਪੱਲੇ ਬਸ ਖਲੋਤੀ ਆ ਮੈਂ ਕਦੇ ਵੀ ਫੋਨ ਅਚਾਨਕ ਬਾਤ ਨੂੰ ਕਹਿੰਦੇ ਨਾ ਕੁਝ ਆਦੇ ਖਲੋਤੇ ਹੋਏ ਆ ਲੈਣਾ ਪ੍ਰਸ਼ਾਦ ਨੂੰ ਜੇ ਬਾਬਾ ਜੀ ਦਾ ਫਸਾ